ਆਪਣੀ ਵੋਟ ਰਾਹੁਲ ਗਾਂਧੀ ਕੋਲ ਹੀ ਜਾਣੀ ਹੈ, ਤੇ ਫਿਰ ਥੱਲੇ ਥੱਲੇ ਆਪਾਂ ਨੂੰ ਹੋਰ ਕਿਸੇ ਨੂੰ ਦੇਣ ਦਾ ਕੀ ਫਾਇਦਾ ਹੈ? ਵੋਟ ਦੇਣ ਦਾ ਸਿਰਫ ਦੋ ਪਾਰਟੀਆਂ ਨੂੰ ਫਾਇਦਾ, ਜਾਂ ਮੋਦੀ ਨੂੰ ਜਾਂ ਰਾਹੁਲ ਗਾਂਧੀ ਨੂੰ। ਤੇ ਜੇ ਮੋਦੀ ਨੂੰ ਆਪਾਂ ਵੋਟ ਦੇਣੀ ਨਹੀਂ ਚਾਹੁੰਦੇ, ਕਿਉਂਕਿ ਮੋਦੀ ਕਿਸਾਨ ਵਿਰੋਧੀ ਹੈ, ਸਾਡੇ ਪੰਜਾਬ ਦਾ ਵਿਰੋਧੀ ਹੈ। ਔਰ ਫਿਰ ਧਰਮਵੀਰ ਗਾਂਧੀ ਜੀ ਬਾਰੇ ਮੈਂ ਗੱਲ ਕਰਾਂ ਕਿ ਉਹ ਇੱਕ ਇਮਾਨਦਾਰ ਸ਼ਖਸੀਅਤ ਤੁਹਾਡੇ ਸਾਹਮਣੇ ਆਇਆ ਔਰ ਇੱਕ ਸਾਲ ਸਾਡੀ ਕਾਂਗਰਸ ਨੇ ਜ਼ੋਰ ਲਾਇਆ, ਇੱਕ ਸਾਲ ਉਹਨਾਂ ਨੂੰ ਮਨਾਉਣ ਵਾਸਤੇ ਕਿ ਤੁਸੀਂ ਸਾਡੇ ਚੋਣ ਲੜੋ ਜ਼ਿਲ੍ਹੇ ਪਟਿਆਲੇ ਤੋਂ। ਉਹਨਾਂ ਦੇ ਵਿੱਚ ਉਹਨਾਂ ਨੇ ਏਕਾ ਕਰਾਇਆ ਔਰ ਸਰਬ ਸਾਂਝੀਆਂ ਗ੍ਰਾਂਟਾਂ ਦਿੱਤੀਆਂ। ਔਰ ਬੜੇ ਇਮਾਨਦਾਰ ਬੰਦੇ ਨੇ, ਬਹੁਤ ਵਧੀਆ ਬੰਦੇ ਨੇ। ਔਰ ਅੱਜ ਆਪਣੇ ਹਲਕੇ ਦੀ ਜੇ ਮੈਂ ਗੱਲ ਕਰਾਂ, ਬੜਾ ਲੋਕਾਂ ਨੂੰ ਚਾਅ ਸੀ, ਉਹਦੇ ਵਿੱਚ ਅਸੀਂ ਵੀ ਸ਼ਾਮਲ ਸੀ। ਮੰਨ ਲਓ ਜੇ ਮੈਂ ਕਾਂਗਰਸ ਨੂੰ ਵੋਟ ਪਾਈ ਹੈ ਤਾਂ ਮੇਰੇ ਪਰਿਵਾਰ ਨੇ ਵੀ ਪਾਈ ਹੈ।
ਕਾਂਗਰਸ ਪਾਰਟੀ! Aawaz ਨਹੀਂ ਆਈ, ਉੱਚੀ ਆਵਾਜ਼ ਨਾਲ ਬੋਲੋ। ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ! ਡਾਕਟਰ ਗਾਂਧੀ! ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਕਾਂਗਰਸ ਪਾਰਟੀ! ਥੋੜਾ ਜਿਹਾ ਹੋਰ ਉੱਚੇ ਬੋਲੋ, ਬੰਦੇ ਬਹੁਤ ਹੈ। ਕਾਂਗਰਸ ਪਾਰਟੀ! ਡਾਕਟਰ ਗਾਂਧੀ! ਡਾਕਟਰ ਗਾਂਧੀ ਜੀ ਦਾ ਡਾਕਟਰ ਧਰਮਵੀਰ ਗਾਂਧੀ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਬੱਤਾ ਪਿੰਡ ਦੇ ਵਿੱਚ ਦਿਲ ਦੀ ਗਹਿਰਾਈਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਸਰਦਾਰ ਹਰਿੰਦਰਪਾਲ ਸਿੰਘ ਜੀ ਹੈਰੀਮਾਨ ਸਾਹਿਬ ਜੀ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਰਤਿੰਦਰਪਾਲ ਸਿੰਘ ਜੀ
ਸਰਪੰਚ ਸਾਹਿਬਾਨ, ਸਾਰੇ ਪਿੰਡਾਂ ਤੋਂ ਪਹੁੰਚੇ ਹੋਏ ਮੈਂਬਰ ਸਾਹਿਬਾਨ ਤੇ ਮਾਤਾਵਾਂ, ਭੈਣਾਂ, ਜੋ ਬੱਚੇ, ਸਾਰਿਆਂ ਨੂੰ ਫਤਿਹ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਪਤਾ ਹੀ ਹੈ ਆਪਾਂ ਨੂੰ, ਅੱਜ ਆਪਣੇ ਵਿੱਚ ਜੋ ਕਿ ਆਪਣੇ ਇਲਾਕੇ ਦੇ ਪਟਿਆਲੇ ਤੋਂ ਲੋਕ ਸਭਾ ਦੇ ਕੈਂਡੀਡੇਟ ਗਾਂਧੀ ਜੀ, ਜੋ ਕਿ ਬਹੁਤ ਵਧੀਆ ਤੇ ਬਹੁਤ ਸੂਝਵਾਨ ਉਮੀਦਵਾਰ ਆਪਾਂ ਨੂੰ ਪਾਰਟੀ ਨੇ ਦਿੱਤੇ ਨੇ। ਆਪਣੀ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਈਏ।
ਵੱਡੀ ਤਾਦਾਦ ਤੁਸੀਂ ਇੱਥੇ ਪਹੁੰਚੇ ਹੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਹੁਣ ਗੱਲ ਕਰ ਲਈਏ, ਇਲੈਕਸ਼ਨ ਦਾ ਟਾਈਮ ਹੈ ਹੁਣ। ਬੱਤਾ ਜੀ ਪਹਿਲਾਂ ਦੱਸ ਚੁੱਕੇ ਨੇ, ਕਾਕੜਾ ਜੀ ਵੀ ਦੱਸ ਚੁੱਕੇ ਨੇ, ਤੇ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਤੇ ਆਪਾਂ ਇਹੀ ਬੇਨਤੀ ਤੁਹਾਡੇ ਕੋਲੇ ਕਰਨੀ ਹੈ ਵੀ ਹੁਣ ਲੜਾਈ ਆਪਣੀ ਜੋ ਸੈਂਟਰ 'ਚ ਲੜਾਈ ਹੈ, ਇਹ ਹੈਗੀ ਆ ਰਾਹੁਲ ਗਾਂਧੀ ਜੀ ਤੇ ਮੋਦੀ ਜੀ ਦੇ ਵਿਚਕਾਰ। ਮੋਦੀ ਜੀ ਦਾ ਆਪਾਂ ਨੇ
ਕਿ ਕਿਹੜਾ ਮੈਂਬਰ ਪਾਰਲੀਮੈਂਟ ਜਿਤਾਣਾ ਹੈ ਔਰ ਜਿਹੜਾ ਮੈਂਬਰ ਪਾਰਲੀਮੈਂਟ ਜਿੱਤੇਗਾ, ਉਹਨੇ ਜਾ ਕੇ ਉੱਤੇ ਚੋਣ ਪ੍ਰਧਾਨ ਮੰਤਰੀ ਦੀ ਕਰਨੀ।
ਦਸ ਸਾਲ ਤੁਸੀਂ ਡਾਕਟਰ ਮਨਮੋਹਨ ਸਿੰਘ ਦਾ ਪਹਿਲਾਂ ਰਾਜ ਦੇਖਿਆ ਸੀ। ਜੋ ਵੀ ਗਰੀਬਾਂ ਵਾਸਤੇ ਡਾਕਟਰ ਮਨਮੋਹਨ ਸਿੰਘ ਨੇ ਕੀਤਾ, ਅੱਜ ਜੋ ਨਰੇਗਾ ਚੱਲਦੀ ਹੈ ਪਿੰਡਾਂ 'ਚ, ਇਹ ਸਾਰੀ ਡਾਕਟਰ ਮਨਮੋਹਨ ਸਿੰਘ ਤੇ ਕਾਂਗਰਸ ਪਾਰਟੀ ਦੀ ਦੇਣ ਸੀ। ਜਿਹੜਾ ਆਟਾ ਦਾਲ ਅੱਜ ਪਿੰਡਾਂ 'ਚ ਮਿਲਦਾ, ਇਹ ਫੂਡ ਸਿਕਿਉਰਿਟੀ ਬਿੱਲ, ਇਹ ਵੀ ਮਨਮੋਹਨ ਸਿੰਘ ਨੇ ਪਾਰਲੀਮੈਂਟ 'ਚ ਲਿਆ ਸੀ। ਇਹ ਦਸ ਸਾਲ ਬੀਜੇਪੀ ਨੇ ਉਹ ਗੱਲਾਂ ਬੰਦ ਨਹੀਂ ਕਰ ਸਕੇ ਕਿਉਂਕਿ ਲੋਕਾਂ 'ਚ ਰੋਸ ਹੋਣਾ ਸੀ। ਲੇਕਿਨ ਨਰੇਗਾ ਸਾਡੇ ਸਿਰਫ ਤਿੰਨ ਸੌ ਦਿਹਾੜੀ ਔਰ ਇੱਧਰ ਵਾਸਤੇ, ਔਰ ਉੱਥੇ ਜਾ ਕੇ ਜਦੋਂ ਸ਼ਹੀਦ ਹੁੰਦੇ ਨੇ, ਇਹ ਬਹੁਤ ਵੱਡੀ ਕੁਰਬਾਨੀ ਉਹਨਾਂ ਨੇ ਆਪਣੇ ਆਉਣ ਵਾਲੀ ਪੀੜ੍ਹੀ ਵਾਸਤੇ ਕੀਤੀ ਹੈ। ਔਰ ਇਹ ਚੀਜ਼ ਨੂੰ ਮੁੱਖ ਰੱਖਦੇ ਮੋਦੀ ਨੇ ਬੇਈਮਾਨੀ ਮਨ ਚ ਰੱਖ ਕੇ ਇਹ ਬਿੱਲ ਵਾਪਸ ਲਏ ਸੀ, ਜਿਹੜੇ ਅੱਜ ਤੱਕ ਨੋਟੀਫਿਕੇਸ਼ਨ ਨਹੀਂ ਬਾਹਰ। ਔਰ ਇਹ ਤੁਸੀਂ ਇੱਕ ਤਰੀਕ ਨੂੰ ਜਦੋਂ ਵੋਟ ਪਾਣੀ ਹੈ, ਇਹ ਫੈਸਲਾ ਕਰਨਾ ਹੈ ਦੇਸ਼ ਨੂੰ ਲੈ ਕੇ ਕਿੱਥੇ ਜਾਣਾ। ਇਹ ਤਾਨੇਸ਼ਾਹੀ ਜਿਹੜੀ ਇਹਨਾਂ ਦੀ ਹੈ, ਡਿਕਟੇਟਰਸ਼ਿਪ ਹੈ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦੋ, ਜਿੱਥੇ ਮਰਜ਼ੀ ਈਡੀ ਭੇਜ ਦੋ, ਜਿਹੜੀ ਮਰਜ਼ੀ ਸਰਕਾਰ ਤੋੜ ਦੋ। ਡੇਢ ਸੌ ਮੈਂਬਰ ਪਾਰਲੀਮੈਂਟ ਨੂੰ ਪਾਰਲੀਮੈਂਟ ਚੋਂ ਬਾਹਰ ਕੱਢਤਾ ਜਦੋਂ ਬਿੱਲ ਪਾਸ ਕੀਤੇ ਨੇ, ਡੇਢ ਸੌ ਮੈਂਬਰ ਪਾਰਲੀਮੈਂਟ। ਇਹ ਸਾਰੀਆਂ ਗੱਲਾਂ ਰਾਹੁਲ ਗਾਂਧੀ ਨੂੰ ਕਿਸ ਤਰ੍ਹਾਂ ਡਿਸਕੁਆਲੀਫਾਈ ਕਰਕੇ ਇੱਕੋ ਦਿਨ ਚੋਂ ਘਰ ਚੋਂ ਬਾਹਰ ਕੱਢਿਆ, ਇਹ ਵੀ ਤੁਸੀਂ ਵੋਟ ਪਾਉਣ ਲੱਗੇ ਸੋਚਿਓ। ਕਿਸ ਤਰ੍ਹਾਂ ਸ਼ੋਰਨ ਨੂੰ ਅੰਦਰ ਮੁੱਖ ਮੰਤਰੀ ਹੈ।
ਜੀ, ਇਸ ਸਭਾ ਵਿੱਚ ਜੋ ਮੇਰੇ ਬਜ਼ੁਰਗ ਸਾਹਿਬਾਨ, ਨੌਜਵਾਨ ਦੋਸਤੋ, ਬੀਬੀਓ, ਭੈਣੋ ਤੇ ਪਿਆਰੇ ਬੱਚਿਓ, ਇੰਨੀ ਗਰਮੀ ਤੇ ਹਮਸ ਵਾਲੇ ਮਾਹੌਲ ਵਿੱਚ ਕੰਮਾਂ ਕਾਰਾਂ ਦੇ ਦਿਨ ਤੁਸੀਂ ਇੰਨਾ ਟਾਈਮ ਕੱਢ ਕੇ ਸਾਡੇ ਵਾਸਤੇ ਆਏ ਹੋ, ਮੈਂ ਬਹੁਤ ਧੰਨਵਾਦੀ ਹਾਂ। ਸਾਡੇ ਵਿਚਕਾਰ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਸ਼੍ਰੀ ਗਿਲਜੀਆਂ ਜੀ ਹੁਣੇ ਆਏ ਨੇ ਅਮਰੀਕਾ ਤੋਂ। ਇਸ ਇਲਾਕੇ ਦੀ ਸ਼ਾਨ, ਵਿਕਾਸ ਦੇ ਪੁੰਜ ਸਰਦਾਰ ਹੈਰੀਮਾਨ ਸਾਹਿਬ, ਰਿੱਕੀ ਹੈਰੀਮਾਨ ਜੀ, ਬੱਤਾ ਸਾਹਿਬ, ਅਲੱਗ-ਅਲੱਗ ਪਿੰਡਾਂ ਤੋਂ ਆਏ ਪੰਜ ਸਰਪੰਚ ਸਾਹਿਬਾਨ, ਬਲਾਕ ਸੰਮਤੀ ਦੇ ਮੈਂਬਰਾਂ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ, ਨੰਬਰਦਾਰ ਸਾਹਿਬਾਨ ਤੇ ਪਾਰਟੀ ਦੀ ਰੀੜ੍ਹ ਦੀ ਹੱਡੀ ਪਿਆਰੇ ਵਰਕਰ ਦੋਸਤੋ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਇੱਕ ਜੂਨ ਨੂੰ ਵੋਟਾਂ ਪੈਣੀਆਂ ਹੈਗੀਆਂ, ਦਿੱਲੀ ਵਾਸਤੇ ਵੋਟਾਂ ਪੈਣੀਆਂ। ਦਿੱਲੀ ਸਾਡੀ ਰਾਜਧਾਨੀ ਹੈ, ਦਿੱਲੀ ਸਾਡੇ ਸਾਰਿਆਂ ਦੀ ਕਿਸਮਤ ਦਾ ਖਜ਼ਾਨਾ ਹੈ। ਜਿੰਨੀ ਦੇਸ਼ ਸੰਪਦਾ ਹੈ, ਜੋ ਧਨ ਦੌਲਤ ਹੈ, ਜੋ ਪੈਦਾਵਾਰ ਹੈ, ਜੋ ਖਜ਼ਾਨੇ ਹੈਗੇ ਹੈ, ਧਰਤੀ ਹੇਠਲੇ ਖਜ਼ਾਨੇ, ਧਰਤੀ ਉੱਪਰਲੇ ਖਜ਼ਾਨੇ, ਉਹਦੇ ਸਾਰੇ ਅਸੀਂ ਬਰਾਬਰ ਦੇ ਮਾਲਕ ਹਾਂ, ਬਰਾਬਰ ਦੇ ਹਿੱਸੇਦਾਰ ਹੈਗੇ। ਦਿੱਲੀ ਜੋ ਸਾਡਾ ਖਜ਼ਾਨਾ ਹੈ, ਉਹਦੀ ਚਾਬੀ ਤੁਹਾਡੇ ਕੋਲ ਹੈ। ਹਰ ਪੰਜੀ ਸਾਲੀ ਅਲੱਗ-ਅਲੱਗ ਪਾਰਟੀਆਂ ਮਾਂ ਪਿਓ ਕਹਿ ਕੇ, ਗੋਡੀਆਂ ਥਲਾ ਕੇ, ਬੇਬੇ ਬਾਪੂ ਕਹਿ ਕੇ, ਧਰਮ, ਜਾਤ, ਗੋਤ, ਪੱਤੀ ਦਾ ਵਾਸਤਾ ਪਾ ਕੇ, ਕਈ ਵਾਰ ਨਸ਼ੇ ਦੇ ਕੇ, ਪੈਸੇ ਦੇ ਕੇ ਤੁਹਾਡੇ ਕੋਲ ਚਾਬੀ ਲੈ ਕੇ ਚੱਲ ਜਾਂਦੇ ਹੈਗੇ। ਉਹ ਖਜ਼ਾਨੇ ਦੀ ਚਾਬੀ ਕੌਣ ਲੈ ਕੇ ਜਾਂਦਾ ਤੇ ਖਜ਼ਾਨੇ ਨਾਲ ਕੀ ਕਰਦਾ ਹੈਗਾ, ਇਹੀ ਸਿਆਸਤ ਹੈ।
ਸਾਡੇ ਅੱਜ ਅਸੀਂ ਪਿਛਲੇ ਨਾ ਚਾਰ ਪੰਜ ਦਿਨਾਂ ਤੋਂ ਲੱਗੇ ਹੋਏ ਸੀ। ਲਗਭਗ ਸਾਡੇ ਸਨੌਰ ਹਲਕੇ ਦਾ ਸਨੌਰ ਬਲਾਕ, ਉਹਦੇ 'ਚ ਤਕਰੀਬਨ ਸਵਾ ਸੌ ਪਿੰਡਾਂ ਦੇ ਕਰੀਬ ਅਸੀਂ ਕਵਰ ਕੀਤੇ ਨੇ ਔਰ ਉਹਨਾਂ ਦੇ ਵਿੱਚ ਅਸੀਂ ਸ਼ੁਰੂ ਕੀਤਾ ਚੌਰੇ ਤੋਂ। ਪਹਿਲਾ ਪ੍ਰੋਗਰਾਮ ਅਸੀਂ ਚੌਰੇ ਕੀਤਾ, ਫਿਰ ਸਾਹਿਬਨਗਰ ਥੇੜੀ, ਉਸ ਤੋਂ ਬਾਅਦ ਬਹਾਦਰਗੜ੍ਹ, ਫਿਰ ਅਸੀਂ ਕੌਲੀ, ਫਿਰ ਕੌਲੀ ਤੋਂ ਬਾਅਦ ਇੱਕ ਕਿਸਾਨ ਸ਼ਹੀਦ ਹੋਏ ਸੀ ਉੱਥੇ ਨਿੰਮ ਸਾਹਿਬ, ਉੱਥੇ ਗਏ ਸੀ। ਉਸ ਤੋਂ ਬਾਅਦ ਦੌਣ ਕਲਾਂ, ਫਿਰ ਮੇਰੇ ਆਪਣੇ ਪਿੰਡ ਸੀ ਬੱਤੇ ਪ੍ਰੋਗਰਾਮ ਸੀ ਅਤੇ ਉਸ ਤੋਂ ਬਾਅਦ ਅਸੀਂ ਭਾਂਖਰ ਗਏ ਸੀ। ਭਾਂਖਰ ਤੋਂ ਬਾਅਦ ਸਾਡੇ ਮਹਿਕ ਰਣਜੀਤ ਸਿੰਘ ਜੀ ਗਰੇਵਾਲ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਸਾਡਾ ਬਲਬੇੜਾ ਸਰਕਲ ਦੇਖਦੇ ਨੇ ਸਾਰਾ, ਇੰਚਾਰਜ ਨੇ ਉੱਧਰ ਦੇ, ਅਤੇ ਉਹਨਾਂ ਦੇ ਘਰੇ ਇੱਕ ਬਹੁਤ ਵਧੀਆ ਪ੍ਰੋਗਰਾਮ ਸੀ, ਫਿਰ ਅਸੀਂ ਉੱਥੇ ਗਏ। ਅਤੇ ਉਸ ਤੋਂ ਬਾਅਦ ਪੰਜੋਲੇ ਪ੍ਰੋਗਰਾਮ ਸੀ, ਫਿਰ ਬਲਬੇੜੇ ਅਸੀਂ ਪ੍ਰੋਗਰਾਮ ਕੀਤਾ ਮੰਡੀ ਦੇ ਵਿੱਚ। ਉਸ ਤੋਂ ਬਾਅਦ ਅਸੀਂ ਬਲਬੇੜੇ ਮੰਡੀ 'ਚ ਸਾਰੀ ਰੋਡ ਸ਼ੋਅ ਹੋਇਆ ਬਲਬੇੜੇ ਮਾਰਕੀਟ ਦੇ ਵਿੱਚ। ਉਸ ਤੋਂ ਬਾਅਦ ਅਸੀਂ ਫਿਰ ਸ਼ਹਿਰ 'ਚ ਚਲੇ ਗਏ ਸੀ, ਸ਼ੇਰਾਂ ਵਾਲੇ ਗੇਟ ਤੋਂ ਲੈ ਕੇ ਫਿਰ ਇੱਕ ਸ- ਮੋਟਰਸਾਈਕਲ ਰੈਲੀ ਸੀ ਅਤੇ ਡਾਕਟਰ ਧਰਮਵੀਰ ਗਾਂਧੀ ਜੀ ਉਹਨਾਂ ਨੂੰ ਇੱਕ ਖੁੱਲ੍ਹੀ ਜੀਪ ਦੇ ਵਿੱਚ ਬਿਠਾ ਕੇ, ਹੈਰੀ ਮਾਨ ਸਾਹਿਬ ਸੀਗੇ ਨਾਲ, ਅਤੇ ਉਹਨਾਂ ਨੂੰ ਫਿਰ ਮਾਰਕੀਟ ਦੇ ਵਿੱਚ ਨੂੰ ਲੈ ਕੇ ਅਸੀਂ ਅਦਾਲਤ ਬਾਜ਼ਾਰ, ਨਾਰਦਾਨਾ ਚੌਂਕ, ਅਦਾਲਤ ਬਾਜ਼ਾਰ, ਗੁੜ ਮੰਡੀ ਨੂੰ ਹੋ ਕੇ ਅਸੀਂ ਸਾਰਾ ਇਹ ਰੋਡ ਸ਼ੋਅ ਕੀਤਾ। ਅਤੇ ਕੱਲ੍ਹ ਆਹ ਪ੍ਰੋਗਰਾਮ ਸਾਡਾ ਅੱਜ ਦਾ ਸਾਡਾ ਸਾਰਾ ਦਿਨ ਰਿਹਾ।
ਇਹ ਜਿਹੜਾ ਪ੍ਰੋਗਰਾਮ ਤੁਸੀਂ ਕੀਤਾ, ਕਿਹੋ ਜਿਹਾ ਹੁੰਗਾਰਾ ਮਿਲਿਆ ਤੇ ਕਿਹੜੇ ਜਿਹੜੇ ਮੁੱਦੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ?
ਦੇਖੋ, ਅਸੀਂ ਤਾਂ ਵਧੀਆ ਹੀ ਕਹਾਂਗੇ, ਬਾਕੀ ਤੁਸੀਂ ਸਾਰਾ ਨਾਲ ਰਹੇ ਹੋ ਸਾਰਾ ਦਿਨ, ਤੁਹਾਨੂੰ ਜ਼ਿਆਦਾ ਪਤਾ ਹੋਏਗਾ। ਲੇਕਿਨ ਜੇ ਮੈਂ ਗੱਲ ਕਰਾਂ ਤਾਂ ਮੈਨੂੰ ਹਾਲੇ ਤੱਕ ਕਿਸੇ ਪਾਰਟੀ ਦਾ ਕੁਛ ਉੱਥੇ ਨਾ ਤਾਂ ਕੋਈ ਜਿੱਥੇ ਅਸੀਂ ਗਏ ਹਾਂ, ਮੈਨੂੰ ਤਾਂ ਇਹ ਦੱਸਣ ਨੂੰ ਮਿਲਿਆ ਕਿ ਕੋਈ ਨੁਮਾਇੰਦਾ ਵੀ ਕਿਤੇ ਨਹੀਂ ਪਹੁੰਚਿਆ ਨਜ਼ਰ ਆਇਆ। ਅਤੇ ਜਿੱਥੇ ਵੀ ਅਸੀਂ ਗਏ ਹਾਂ ਤਾਂ ਬਹੁਤ ਭਾਰੀ ਹੁੰਗਾਰਾ ਮਿਲਿਆ ਅਤੇ ਬਹੁਤ ਅੱਛਾ ਹੁੰਗਾਰਾ ਮਿਲਿਆ। ਹਰੇਕ ਜਗ੍ਹਾ ਡਾਕਟਰ ਧਰਮਵੀਰ ਗਾਂਧੀ ਦੀ ਗੱਲਾਂ ਹਰੇਕ ਬੰਦੇ ਦੀ ਜ਼ੁਬਾਨ 'ਤੇ ਨਜ਼ਰ ਆਈਆਂ।
ਤੇ ਕਈ ਪਿੰਡਾਂ ਦੇ ਵਿੱਚ ਡਾਕਟਰ ਧਰਮਵੀਰ ਦੇ ਦਿੱਤੇ ਸਮਾਨ ਗ੍ਰਾਂਟ ਦਿੱਤੀਆਂ ਗਈਆਂ, ਉਹ ਵੀ ਕੋਈ ਸਾਹਮਣੇ ਆਈਆਂ?
ਬਿਲਕੁਲ ਬਿਲਕੁਲ, ਉਹਨਾਂ ਨੇ ਇੱਕ ਨਿਵੇਕਲੇ ਜਿਹੇ ਕੰਮ ਕੀਤੇ ਹੈ। ਕਈ ਜਗ੍ਹਾ ਇਹ ਕਿਹਾ ਕਿ ਅਸੀਂ ਤਾਂ ਜੀ ਜੇ ਸ਼ਮਸ਼ਾਨ ਘਾਟਾਂ ਨੂੰ ਗ੍ਰਾਂਟ ਦਿੱਤੀ ਹੈ, ਕੋਈ ਜਾਤੀਵਾਦ ਨਹੀਂ ਹੋਣਾ ਚਾਹੀਦਾ। ਉਹਦੇ 'ਚ ਸਾਰੀਆਂ ਮੜੀਆਂ ਇਕੱਠੀਆਂ ਕਰ ਲਓ, ਚਾਹੇ ਕੋਈ ਰਮਦਾਸੀਆਂ ਦੀਆਂ ਹੋਣ, ਐਸੀਆਂ ਦੀਆਂ ਹੋਣ ਜਾਂ ਜਨਰਲ ਹੋਣ, ਇਕੱਠੀਆਂ ਕਰੋ, ਕਹਿੰਦੇ ਮੈਂ ਗ੍ਰਾਂਟ ਦਊਂਗਾ। ਉਹ ਦਿੱਤੀਆਂ। ਅਤੇ ਤਕਰੀਬਨ ਸਾਡੇ ਸਨੌਰ ਹਲਕੇ ਦੇ ਵਿੱਚ ਸਾਢੇ ਚਾਰ ਕਰੋੜ ਰੁਪਈਏ ਦੇ ਕਰੀਬ ਹੈ, ਜਿੱਥੇ ਸਕੂਲਾਂ ਨੂੰ ਬੈਂਚ ਦਿੱਤੇ ਹੈ, ਕਿਤੇ ਆਰ ਓ ਲਵਾਏ ਹੈ। ਇਹੋ ਜਿਹੇ ਕੰਮ ਨੇ ਜਿਹੜੇ ਐਮ ਪੀ ਦੇ ਕੋਟੇ 'ਚ ਉਹਨਾਂ ਨੇ ਕਾਫੀ ਕੀਤੇ ਆ। ਕਿਤੇ ਕਲਾਸਰੂਮ ਬਣਾਏ ਆ ਬੱਚਿਆਂ ਵਾਸਤੇ, ਕਿਤੇ ਕੁਛ ਜਿੰਮ ਦਿੱਤੇ ਨੇ, ਕਿ ਪਾਣੀ ਦੀਆਂ ਟੈਂਕੀਆਂ ਦਿੱਤੀਆਂ ਨੇ। ਕੰਮ ਕਾਫੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਨੇ। ਇਹ ਜਦੋਂ
ਹੁਣ ਕਿਹੜੇ ਮੁੱਦੇ ਨੇ ਜਿਹੜੇ ਤੁਸੀਂ ਲੈ ਕੇ ਜਾ ਰਹੇ ਹੋ ਲੋਕਾਂ 'ਚ?
ਦੇਖੋ, ਮੁੱਦੇ ਸਾਡੇ ਕੋਲ ਇਹ ਹੈ ਕਿ ਜੇ ਅਸੀਂ ਦੂਜਿਆਂ ਨਾਲ ਕੰਪੇਅਰ ਕਰੀਏ ਨਾ ਜੀ, ਹਲਕਾ ਸਨੌਰ 'ਚ ਅਸੀਂ ਕੰਮ ਬਹੁਤ ਕੀਤੇ ਹੈ। ਜੇ ਸਾਡੀ ਕਾਂਗਰਸ ਸਰਕਾਰ ਦੇ ਸਮੇਂ ਦੇ ਜੇ ਮੈਂ ਕੰਮ ਗਿਣਾਉਣ ਲੱਗਾ ਨਾ ਤਾਂ ਬਹੁਤ ਲੰਮਾ ਸਮਾਂ ਲੱਗ ਜਾਏਗਾ। ਮੋਟੇ ਮੋਟੇ ਜੇ ਮੈਂ ਤੁਹਾਨੂੰ ਦੱਸ ਦਿਆਂ ਤਾਂ ਬਹਾਦਰਗੜ੍ਹ ਤੋਂ ਹੀ ਚੱਕ ਲਓ ਤੁਸੀਂ, ਸੰਤਾਲੀ ਕਰੋੜ ਦਾ ਤਾਂ ਅਸੀਂ ਸੀਵਰੇਜ ਪ੍ਰੋਜੈਕਟ ਹੀ ਲਾਇਆ ਸੀ। ਅੱਠ ਸੌ ਕਿਲੋਮੀਟਰ ਦੇ ਕਰੀਬ ਅਸੀਂ ਸੜਕਾਂ ਬਣਾਤੀਆਂ ਹਲਕੇ ਦੇ ਵਿੱਚ, ਸੱਤ ਸੌ ਕਿਲੋਮੀਟਰ ਦੇ ਕਰੀਬ, ਅਤੇ ਅੱਠ ਸੌ ਕਰੋੜ ਰੁਪਈਏ ਦੇ ਕਰੀਬ ਖਰਚ ਕੀਤਾ ਅਸੀਂ ਕਾਂਗਰਸ ਸਰਕਾਰ ਦੇ ਸਮੇਂ 'ਚ ਪਿਛਲੇ ਪੰਜ ਸਾਲਾਂ 'ਚ। ਔਰ ਹੁਣ ਅਸੀਂ ਇਹ ਵੀ ਕਹਿੰਦੇ ਹਾਂ ਕਿ ਸਾਡਾ ਕੰਪੇਅਰ ਕਰ ਲਓ ਕਿ ਹੁਣ ਢਾਈ ਸਾਲਾਂ 'ਚ ਦੇਖ ਲਓ ਕਿੰਨਾ ਹੋਇਆ। ਜੇ ਸਾਡਾ ਅੱਠ ਸੌ ਕਰੋੜ ਸੀ ਤਾਂ ਹੁਣ ਢਾਈ ਸਾਲਾਂ 'ਚ ਢਾਈ ਸੌ ਚਾਰ ਸੌ ਕਰੋੜ ਤਾਂ ਹੋਣਾ ਚਾਹੀਦਾ ਸੀ ਉਹਨਾਂ ਦਾ, ਉਹ ਵੀ ਦੱਸ ਦੇਣ ਕਿੰਨਾ ਕੁ ਲਾਇਆ। ਸੋ ਇਹ ਲੋਕਾਂ ਨੂੰ ਦੇਖ ਲੈਣਾ ਚਾਹੀਦਾ ਕਿ ਹੁਣ ਕੀ ਹੋਇਆ ਹੈ।
ਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਹਲਕਾ ਸਨੌਰ ਦੇ?
ਵੋਟਰਾਂ ਨੂੰ ਤਾਂ ਅਸੀਂ ਅਪੀਲ ਕਹਿੰਦੇ ਹਾਂ ਕਿ ਤੋਲ ਕੇ ਗੱਲ ਕਰੋ, ਕੈਂਡੀਡੇਟ ਦੇਖ ਲਓ ਕੌਣ ਹੈ ਤੁਹਾਡੇ ਸਾਹਮਣੇ। ਚਾਰ ਪਾਰਟੀਆਂ ਮੇਨ ਹੈ, ਚਾਰ ਪੰਜ ਪਾਰਟੀਆਂ ਜਿਨ੍ਹਾਂ 'ਚ ਤੁਹਾਨੂੰ ਚੰਗਾ ਲੱਗਦਾ ਹੈ, ਤੁਸੀਂ ਕੈਂਡੀਡੇਟ ਵੀ ਦੇਖੋ, ਪਾਰਟੀ ਵੀ ਦੇਖੋ ਕਿਹੜੀ ਤੁਹਾਡਾ ਸਵਾਰ ਸਕਦੀ ਹੈ, ਸੈਂਟਰ ਦੇ ਵਿੱਚ ਕੌਣ ਤੁਹਾਡੀ ਲੜਾਈ ਲੜ ਸਕਦਾ ਹੈ, ਕਿਹੜਾ ਤੁਹਾਨੂੰ ਕੈਂਡੀਡੇਟ ਅੱਛਾ ਲੱਗਦਾ ਹੈ, ਉਹਨੂੰ ਵੋਟਾਂ ਪਾਓ। ਸੋ ਸਾਡੇ ਹਿਸਾਬ ਨਾਲ ਅਸੀਂ ਤਾਂ ਜੋ ਪਾਰਟੀ ਦੇ ਵਫਾਦਾਰ ਹਾਂ, ਅਸੀਂ ਤਾਂ ਕਾਂਗਰਸ ਪਾਰਟੀ ਦੇ ਨਾਲ ਖੜ੍ਹੇ ਹਾਂ। ਅਸੀਂ ਤਾਂ ਕਹਿਣਾ ਹੀ ਹੈ ਕਿ ਸਾਡਾ ਕੈਂਡੀਡੇਟ ਤਾਂ ਡਾਕਟਰ ਧਰਮਵੀਰ ਗਾਂਧੀ ਹੈ, ਉਹਦੇ ਵਾਸਤੇ ਅਸੀਂ ਚੱਲੇ ਹਾਂ। ਤੁਸੀਂ ਦੇਖਿਆ ਹੀ ਹੈ ਸਾਰੇ ਹਲਕੇ ਦੇ ਵਿੱਚ ਬਹੁਤ ਭਾਰੀ ਹੁੰਗਾਰਾ ਮਿਲਿਆ, ਜਿੱਥੇ ਅਸੀਂ ਜਾਂਦੇ ਸੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਹੁੰਦੇ ਸੀ। ਦਸ ਪ੍ਰੋਗਰਾਮ ਸਾਡੇ ਹਲਕੇ ਦੇ ਵਿੱਚ ਅੱਜ ਸੀਗੇ ਅਤੇ ਅਸੀਂ ਤਕਰੀਬਨ ਲਗਭਗ ਅੱਧਾ ਹਲਕਾ ਅੱਜ ਕਵਰ ਕੀਤਾ। ਬਾਕੀ ਜਿਹੜਾ ਰਹਿ ਗਿਆ ਉਹ ਅਸੀਂ ਚੌਵੀ ਤਰੀਕ ਲੱਤੀ ਹੈ। ਚੌਵੀ ਤਰੀਕ ਨੂੰ ਡਾਕਟਰ ਧਰਮਵੀਰ ਗਾਂਧੀ ਜੀ ਸਾਡੇ ਦੇਵੀਗੜ੍ਹ ਸਾਈਡ 'ਤੇ ਜਿਹੜਾ ਰਹਿ ਗਿਆ ਇਲਾਕਾ ਉੱਧਰ ਆਉਣਗੇ, ਉਹ ਫੇਰ ਅਸੀਂ ਕਰਾਂਗੇ ਕਿਸੇ ਟਾਈਮ। ਹਾਂਜੀ, ਅਤੇ ਪਰਮਾਤਮਾ ਕਰੇ, ਲੱਗਦਾ ਤਾਂ ਹੁੰਗਾਰਾ ਤਾਂ ਵਧੀਆ ਲੱਗਦਾ ਜੀ, ਸਾਨੂੰ ਤਾਂ ਚੰਗਾ ਲੱਗਦਾ ਕਿ ਵੀ ਠੀਕ ਹੋਊਗਾ। ਅਤੇ ਡਾਕਟਰ ਗਾਂਧੀ ਦੀ ਆਵਾਜ਼ ਹੈ ਜੋ ਉਹ ਹਰ ਇੱਕ ਬੱਚੇ ਬੱਚੇ ਦੀ ਜ਼ੁਬਾਨ 'ਤੇ ਡਾਕਟਰ ਗਾਂਧੀ ਦਾ ਨਾਂ ਹੈਗਾ। ਇਹ ਲੱਗ ਰਿਹਾ ਕਿ ਸਾਨੂੰ ਕਿ ਡਾਕਟਰ ਗਾਂਧੀ ਜੀ ਕਾਮਯਾਬ ਜ਼ਰੂਰ ਹੋਣਗੇ। ਜਿਸ ਤਰ੍ਹਾਂ ਆਪਾਂ ਦੇਖਿਆ ਕਿ ਆਜ਼ਾਦ ਹੋਣ ਦੇ ਨਾਤੇ ਵੀ ਉਹਨਾਂ ਦੇ ਕਾਫੀ ਵੋਟਾਂ ਲੈ ਗਏ ਸੀ, ਹੁਣ ਤਾਂ ਪਾਰਟੀ ਦਾ ਨਾਂ ਹੈ ਉਹਨਾਂ ਦੇ ਨਾਲ, ਪਾਰਟੀ ਦੀ ਚੜ੍ਹਦੀ ਕਲਾ ਹੈ। ਹੁਣ ਕਾਂਗਰਸ ਪਾਰਟੀ ਦੀ ਗੱਲਾਂ ਕਰਦੇ ਨੇ ਲੋਕ, ਯਾਦ ਕਰਦੇ ਨੇ, ਕਾਂਗਰਸ ਨੂੰ ਦੁਬਾਰਾ ਦੇਖਣਾ ਚਾਹੁੰਦੇ ਨੇ। ਆਹ ਦੇਖ ਲਿਆ ਇਹਨਾਂ ਦਾ ਵੀ ਢਾਈ ਸਾਲ ਦੇਖ ਲਏ ਨੇ ਕਿ ਕੀ ਹੈ ਇਹਨਾਂ ਦਾ ਬਦਲਾਅ ਵੀ ਦੇਖ ਲਿਆ ਲੋਕਾਂ ਨੇ, ਉਹ ਵੀ ਨਜ਼ਰ ਨਹੀਂ ਆ ਰਿਹਾ ਕਿਤੇ। ਸੋ ਇਸ ਕਰਕੇ ਸਾਨੂੰ ਉਮੀਦ ਹੈ ਕਿ ਲੋਕ ਡਾਕਟਰ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣਗੇ।
ਕੀ ਨਾਂ ਤੁਹਾਡਾ ਜੀ?
ਰਣਦੀਪ ਸਿੰਘ ਰਾਣਾ ਜੀ, ਬੋਲੜ ਕਲਾਂ।
ਰਾਣਾ ਜੀ, ਜਿਵੇਂ ਹੁਣ ਸੋਲਾਂ ਤਰੀਕ ਦੀ ਮੀਟਿੰਗਾਂ ਹੋਈਆਂ, ਹੁਣ ਦਸ ਕੱਲ੍ਹ ਮੀਟਿੰਗਾਂ ਹੋਈਆਂ, ਕਿਵੇਂ ਦੇਖਦੇ ਤੁਸੀਂ ਇਸ ਨੂੰ?
ਦਰਅਸਲ ਹਲਕੇ ਦੇ ਵਿੱਚ ਜੋ ਸਾਡੇ ਕਾਂਗਰਸ ਪਾਰਟੀ ਨੇ ਕੈਂਡੀਡੇਟ ਦਿੱਤੇ ਨੇ ਧਰਮਵੀਰ ਗਾਂਧੀ ਜੀ, ਬਹੁਤ ਹੀ ਸਮਝਦਾਰ ਤੇ ਸਾਫ਼ ਸੁਥਰੇ ਇਨਸਾਨ ਨੇ। ਸਮਾਜ ਸੇਵਾ ਦੇ ਵਿੱਚ ਉਹਨਾਂ ਦਾ ਇੱਕ ਅਲੱਗ ਹੀ ਪਹਿਚਾਣ ਹੈ। ਇਸ ਟਾਈਮ ਹਲਕੇ ਦੇ ਵਿੱਚ ਜੋ ਇੱਕ ਤਰਫਾ ਹਵਾ ਚੱਲ ਰਹੀ ਆ, ਉਹ ਗਾਂਧੀ ਦੀ ਹੀ ਚੱਲ ਰਹੀ ਹੈ। ਨੇੜੇ ਨੇੜੇ ਕੋਈ ਵੀ ਕੈਂਡੀਡੇਟ, ਚਾਹੇ ਉਹ ਆਪ ਵਾਲੇ ਡਾਕਟਰ ਬਲਵੀਰ ਜੀ ਨੇ, ਚਾਹੇ ਐਨ ਕੇ ਸ਼ਰਮਾ ਨੇ, ਕੋਈ ਵੀ ਨੇੜੇ ਨੇੜੇ ਉਹਨਾਂ ਦੇ ਨਹੀਂ ਹੈ।
ਜੇ ਗੱਲ ਕਰੀਏ ਜਿਵੇਂ ਹਲਕਾ ਸਨੌਰ ਦੇ ਕੱਲ੍ਹ ਜਿਹੜੀ ਮੀਟਿੰਗ ਹੋਈ, ਕਿਹੋ ਜਿਹਾ ਹੰਗਾਰਾ ਮਿਲਿਆ? ਸਾਡੇ ਬੋਲੜ ਦੇ ਵਿੱਚ ਵੀ ਮੀਟਿੰਗ ਕੀਤੀ ਗਈ, ਕਿਹੋ ਜਿਹਾ ਹੰਗਾਰਾ ਮਿਲਿਆ ਡਾਕਟਰ ਧਰਮਵੀਰ ਗਾਂਧੀ ਨੂੰ?
ਬੋਲੜ ਕਲਾਂ ਦੇ ਵਿੱਚ ਜੋ ਮੀਟਿੰਗ ਰੱਖੀ ਗਈ ਸੀ, ਉਹ ਇੱਕ ਤਰਫਾ ਪਿੰਡ ਵਾਸੀਆਂ ਨੇ ਇਹੀ ਵਿਸ਼ਵਾਸ ਦਿਵਾਇਆ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਪਿੰਡ ਬੋਲੜ ਕਲਾਂ ਤੋਂ ਭੇਜਾਂਗੇ।
ਹੰਗਾਰਾ ਕਿਵੇਂ ਮਿਲਿਆ?
ਜੋ ਮੀਟਿੰਗਾਂ ਸੀ ਸਾਡੇ ਹਲਕਾ ਸਨੌਰ ਦੀਆਂ, ਚੌਰੇ ਤੋਂ ਲੈ ਕੇ ਬਲਵੇੜੇ ਤੱਕ ਸੀ, ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਹੁੰਗਾਰਾ ਮਿਲਿਆ ਹੈ। ਲੋਕਾਂ ਦਾ ਜੋਸ਼ ਜਿਹੜਾ ਸੀ ਉਹ ਦੇਖਣ ਯੋਗ ਸੀ, ਚਾਹੇ ਉਹ ਨੈਣਾ ਦੇ ਵਿੱਚ ਹੋਵੇ ਮੀਟਿੰਗ, ਚਾਹੇ ਉਹ ਭਾਂਖਰ ਦੇ ਵਿੱਚ, ਬੱਤੇ ਦੇ ਵਿੱਚ, ਚਾਹੇ ਕੋਲੀ, ਦੌਣ ਕਲਾਂ, ਸਾਰੀਆਂ ਹੀ ਮੀਟਿੰਗਾਂ ਦੇ ਵਿੱਚ ਬਹੁਤ ਹੀ ਜੋਸ਼ ਖਰੋਸ਼ ਦੇ ਨਾਲ ਵਰਕਰਾਂ ਨੇ ਹਿੱਸਾ ਲਿਆ।
ਕਿਸ ਨਾਲ ਟੱਕਰ ਸਮਝਦੇ ਹੋ?
ਦੇਖੋ ਜੀ, ਸਾਨੂੰ ਤਾਂ ਇਸ ਟਾਈਮ ਜੋ ਲੱਗਦਾ ਕਿ ਟੱਕਰ ਹੈ ਹੀ ਨਹੀਂ ਕਿਸੇ ਦੇ ਨਾਲ, ਨੇੜੇ ਨੇੜੇ ਕੋਈ ਹੈ ਹੀ ਨਹੀਂ, ਚਾਹੇ ਉਹ ਕਿਸੇ ਵੀ ਪਾਰਟੀ ਦਾ ਕੈਂਡੀਡੇਟ ਹੈ। ਇੱਕ ਤਰਫਾ ਮੁਕਾਬਲਾ ਜਿਹੜਾ ਹੈ ਉਹ ਧਰਮਵੀਰ ਗਾਂਧੀ ਜੀ ਜਿੱਤਣ ਜਾ ਰਹੇ ਨੇ।
ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਸਾਡੇ ਜੋ ਇਸ ਟਾਈਮ ਹਾਲਾਤ ਨੇ ਪੰਜਾਬ ਦੇ, ਜੋ ਦਸ ਸਾਲ ਦੀ ਬੀਜੇਪੀ ਦੀ ਗੌਰਮੈਂਟ ਆ ਉਹ ਸਭ ਨੇ ਦੇਖੀ ਹੋਈ ਹੈ, ਜੋ ਹਾਲ ਸੈਂਟਰ ਗੌਰਮੈਂਟ ਹੈ ਸਾਡੇ ਕਿਸਾਨਾਂ ਦੇ ਨਾਲ, ਸਾਡਾ ਪੰਜਾਬ ਨੂੰ ਮਾਰਨ ਤੇ ਤੁਲੇ ਹੋਏ ਨੇ ਮੋਦੀ ਸਾਹਿਬ, ਜੋ ਸਾਡਾ ਸੰਭੂ ਬਾਰਡਰ, ਖਨੌਰੀ ਬਾਰਡਰ ਤੇ ਜ਼ਿਮੀਂਦਾਰਾਂ ਦੇ ਨਾਲ ਹਾਲਾਤ ਹੋਏ ਨੇ, ਆਂਸੂ ਗੈਸ ਦੇ ਗੋਲੇ ਸਿੱਟੇ ਗਏ ਨੇ, ਗੋਲੀਆਂ ਮਾਰੀਆਂ ਗਈਆਂ ਨੇ, ਸ਼ੁਭਕਰਨ ਦੀ ਸਿੱਧੀ ਗੋਲੀ ਮਾਰੀ ਗਈ ਹੈ ਬਾਰਾਂ ਬੋਰ ਦੀ। ਇਸ ਦੇ ਨਾਲ ਤਾਂ ਇਹੀ ਲੱਗਦਾ ਕਿ ਇਸ ਵਾਰ ਮੋਦੀ ਜੀ ਦਾ ਸੁਹਾਹਾ ਹੋਣ ਵਾਲਾ ਹੈ। ਮੋਦੀ ਜੀ ਕਿਤੇ ਨੇੜੇ ਨੇੜੇ ਨਹੀਂ ਦਿਖ ਰਹੇ।
ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਹੈ ਜੀ ਕਿ ਧਰਮਵੀਰ ਗਾਂਧੀ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਭੇਜੀਏ ਤੇ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।